ਸਤਿਗੁਰੂ ਦੇਵ ਜੀ ਮਹਾਰਾਜ ਕਹਿ ਰਹੇ ਨੇ, ਨਾਨਕਾ ਸੱਚ ਬਗੋਏ। ਮੈਂ ਇੱਕ ਸਚਾਈ ਬਿਆਨ ਕਰ ਰਿਹਾ, ਕਹਿ ਰਿਹਾ ਕਿ ਦਿਨ ਰਵ ਚਲੇ ਨਿਸ ਸਸ ਚਲੇ ਤਾਰਕਾ ਲੱਖ ਪਲੋਏ। ਸੂਰਜ, ਚੰਦਰਮਾ ਔਰ ਨ ਲਖੇ ਜਾਣ ਵਾਲੇ, ਨ ਗਿਣੇ ਜਾਣ ਵਾਲੇ ਤਾਰੇ, ਸਿਆਰੇ, ਗ੍ਰਹਿ, ਨਛੱਤਰ, ਜ਼ਮੀਨ, ਆਸਮਾਨ ਸਭ ਚੱਲ ਰਹੇ ਹੈ, ਚੱਲ ਰਹੇ। ਤੇ ਜੇ ਚੱਲ ਰਿਹਾ ਤੇ ਪਹੁੰਚਣਾ ਇਹਨਾਂ ਨੇ ਕਿੱਥੇ ਹੈ? ਆਖਰ ਚੱਲਦੇ ਹੋਏ ਦੀ ਕੋਈ ਮੰਜ਼ਿਲ ਹੁੰਦੀ ਹੈ, ਚੱਲਦੇ ਹੋਏ ਦਾ ਕੋਈ ਟਿਕਾਣਾ ਹੁੰਦਾ ਹੈ। ਚੱਲ ਰਿਹਾ ਤਾਂ ਫਿਰ ਉਸਦਾ ਕੋਈ ਘਰ ਹੋਵੇਗਾ। ਮਹਾਰਾਜ ਫਿਰ ਅਗਲੀ ਪੰਕਤੀ 'ਚ ਕਹਿੰਦੇ ਨੇ, ਮੁਕਾਮ ਉਹੀ ਏਕ ਹੈ। ਮੁਕਾਮ ਲਫ਼ਜ਼ ਵੀ ਫਾਰਸੀ ਦਾ ਹੈ, ਮੁਕਾਮ ਘਰ। ਮੁਕਾਮ ਉਹੀ ਏਕ ਹੈ, ਨਾਨਕਾ ਸੱਚ ਬਗੋ। ਮੈਂ ਸੱਚ ਕਹਿ ਰਿਹਾ, ਸਾਰਿਆਂ ਦਾ ਘਰ ਇੱਕੋ ਹੀ ਹੈ, ਸਾਰਿਆਂ ਦਾ ਟਿਕਾਣਾ ਇੱਕੋ ਹੈ। ਚਲੋ ਮੁਕਾਮ ਇੱਕੋ ਹੈ, ਘਰ ਇੱਕੋ ਹੈ, ਘਰ ਦੀ ਗੱਲ ਬਾਅਦ ਵਿੱਚ ਕਰਾਂਗੇ। ਇਹ ਫਿਰ ਚੱਲੇ ਕਿੱਥੋਂ ਨੇ? ਆਪ ਸੁਣ ਕੇ ਹੈਰਾਨ ਹੋਵੋਗੇ, ਗੁਰਬਾਣੀ ਕਹਿੰਦੀ ਹੈ ਚੱਲੇ ਵੀ ਘਰ ਤੋਂ ਨੇ, ਘਰ ਤੋਂ ਚੱਲੇ ਨੇ। ਘਰ ਤੋਂ ਜਦੋਂ ਦੇ ਨਿਕਲੇ ਨੇ, ਬਸ ਅਨੰਤ ਜਨਮਾਂ ਤੋਂ ਬਾਹਰ ਹੀ ਘੁੰਮ ਰਹੇ ਨੇ, ਬਾਹਰ ਹੀ ਘੁੰਮ ਰਹੇ ਨੇ। ਇਹ ਉਤਨੇ ਚਿਰ ਤੱਕ ਘੁੰਮਦੇ ਰਹਿਣਗੇ, ਚੱਲਦੇ ਰਹਿਣਗੇ, ਭਟਕਦੇ ਰਹਿਣਗੇ, ਜਿਤਨੇ ਚਿਰ ਤੱਕ ਵਾਪਸ ਘਰ ਨਹੀਂ ਪਹੁੰਚਦੇ। ਹੁਣ ਮੈਂ ਅਰਜ਼ ਕਰਾਂ, ਵਾਪਸ ਘਰ ਸਿਰਫ ਮਨੁੱਖ ਹੀ ਜਾ ਸਕਦਾ ਹੈ, ਹੋਰ ਨਹੀਂ, ਹੋਰ ਨਹੀਂ। ਔਰ ਮਨੁੱਖਾਂ ਦੇ ਚ ਵੀ ਉਹ ਮਨੁੱਖ ਜਿਹਨੂੰ ਘਰ ਯਾਦ ਆ ਗਿਆ, ਜਿਹਨੂੰ ਘਰ ਚੇਤੇ ਆ ਗਿਆ। ਗੁਰਬਾਣੀ ਸਿਰਫ ਘਰ ਯਾਦ ਕਰਾਂਦੀ ਹੈ ਔਰ ਮਨੁੱਖ ਘਰ ਦੀ ਤਰਫ ਚਲੇ, ਗੁਰਬਾਣੀ ਆਵਾਜ਼ਾਂ ਵੀ ਮਾਰਦੀ ਹੈ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ।
ਜਿਸ ਵਕਤ ਘਰ ਦੀ ਯਾਦ ਆ ਜਾਂਦੀ ਹੈ ਮਨੁੱਖੀ ਮਨ ਨੂੰ, ਫਿਰ ਉਹ ਪ੍ਰਾਰਥਨਾ ਕਰਦਾ ਹੈ, ਅਰਦਾਸ ਕਰਦਾ ਹੈ ਕਿ ਜਿਤ ਦੁਆਰੇ ਉਬਰੇ ਤਿੱਥੇ ਲਿਓ ਉਬਾਰ। ਹੇ ਪ੍ਰਭੂ, ਜਿਸ ਦਰਵਾਜ਼ੇ ਤੋਂ ਸਾਡਾ ਆਵਣਾ ਹੋਇਆ ਵਾਪਸ ਭੇਜ। ਭਟਕ ਗਿਆ, ਭੁੱਲ ਗਿਆ ਦਰਵਾਜ਼ਾ, ਘਰ ਦਾ ਰਸਤਾ ਹੀ ਭੁੱਲ ਗਿਆ, ਦਰ ਦਾ ਰਸਤਾ ਹੀ ਭੁੱਲ ਗਿਆ। ਫਿਰ ਉਹਦੇ ਅੰਦਰੋਂ ਇਹ ਪ੍ਰਾਰਥਨਾ ਨਿਕਲਦੀ ਹੈ, ਜਿੱਤ ਦੁਆਰੇ ਉਬਰੇ, ਜਿੱਥੋਂ ਉਬਾਰ ਹੋਇਆ ਸਾਡਾ ਆਵਣਾ ਹੋਇਆ, ਜਿੱਤ ਦੁਆਰੇ ਉਬਰੇ ਤਿੱਥੇ ਲਿਓ ਉਬਾਰ। ਹੇ ਪ੍ਰਭੂ, ਫਿਰ ਉਸੇ ਤੋਂ ਸਾਡੀ ਵਾਪਸੀ ਕਰਾ। ਤੋ ਇਹਦਾ ਮਤਲਬ ਹੈ ਮਨੁੱਖ ਘਰ ਭੁੱਲ ਗਿਆ, ਦਰ ਭੁੱਲ ਗਿਆ। ਕਿਉਂ? ਬਹੁਤ ਲੰਬੇ ਸਮੇਂ ਤੋਂ ਪਰਦੇਸ ਦੇ ਚ ਹੈ। ਮਨੋਚਿੰਤਕ ਐਸਾ ਕਹਿੰਦੇ ਨੇ, ਮਨੋਵਿਗਿਆਨੀ, ਬਹੁਤ ਲੰਬੇ ਪਰਦੇਸ ਦੇ ਚ ਰਹਿਣ ਕਰਕੇ ਮਨੁੱਖ ਦੇਸ਼ ਨੂੰ ਭੁੱਲ ਜਾਂਦਾ ਹੈ, ਪਰ ਪਰਦੇਸ ਦੀ ਤਹਿਜ਼ੀਬ ਤਮੱਦਨ ਅਪਣਾ ਲੈਂਦਾ ਹੈ। ਔਰ ਜੇ ਪਰਦੇਸ ਹੀ ਦੇਸ਼ ਬਣ ਗਿਆ, ਫਿਰ ਉਸ ਨੂੰ ਵਾਪਸ ਭੇਜਣਾ ਵੀ ਬੜਾ ਔਖਾ ਹੈ। ਕਿਉਂ? ਹੁਣ ਤੇ ਪਰਦੇਸ ਨੂੰ ਦੇਸ਼ ਸਮਝ ਬੈਠਾ। ਤਾਂ ਸਤਿਗੁਰ ਯਾਦ ਕਰਾਉਂਦੇ ਨੇ, ਮਨ ਪਰਦੇਸੀ ਜੇ ਥੀਏ ਸਭ ਦੇਸ ਪਰਾਇਆ। ਤੂੰ ਕਿਧਰੇ ਵੀ ਚਲਾ ਜਾ, ਤੇਰਾ ਦੇਸ ਨਹੀਂ ਹੈ, ਨਹੀਂ ਹੈ। ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਇਸ ਸਭ ਕੁਝ ਨੂੰ ਖੋਲਣ ਤੋਂ ਪਹਿਲੇ ਫਿਰ ਹੁਣ ਮੈਂ ਅਰਜ਼ ਕਰਾਂ, ਚਲੇ ਕਿੱਥੋਂ ਹਾਂ? ਚੱਲ ਤੇ ਹੁਣ ਵੀ ਰਹੇ ਹਾਂ, ਪਰ ਚਲੇ ਕਿੱਥੋਂ ਹਾਂ? ਘਰ ਤੋਂ ਚਲੇ ਹਾਂ, ਦਰ ਤੋਂ ਚਲੇ ਹਾਂ। ਘਰ ਕਿਹੜਾ ਹੈ, ਉਹ ਦਰ ਕਿਹੜਾ ਹੈ, ਉਸੇ ਦਾ ਸਾਰਾ ਖੁਲਾਸਾ ਹੈ। ਸੋ ਦਰ ਕਿਹਾ ਸੋ ਘਰ ਕਿਹਾ ਜਿਤ ਬਹਿ ਸਰਬ ਸਮਾਲੇ।
ਰਾਮਕਲੀ ਮਹੱਲਾ ਪਹਿਲਾ ਦੂਜੇ ਸ਼ਬਦ ਸਤਿਗੁਰੂ ਕਹਿੰਦੇ ਨੇ, ਜਿਤ ਦਰ ਵਸੈ, ਹੇ ਪ੍ਰਭੂ ਜਿਸ ਘਰ ਦੇ ਵਿੱਚ ਤੂੰ ਰਹਿੰਦਾ ਉਹੀ ਸਾਡਾ ਘਰ ਹੈ, ਉਹੀ ਸਾਡਾ ਘਰ ਹੈ। ਪਰ ਅਸੀਂ ਭੁੱਲ ਗਏ ਹਾਂ, ਭੁੱਲ ਗਏ ਹਾਂ। ਇਸ ਵਾਸਤੇ ਹੁਣ ਕੋਈ ਤੇ ਮੈਨੂੰ ਦੱਸੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਰਾਮਕਲੀ ਮਹੱਲਾ ਪਹਿਲਾ, ਜਿਤ ਦਰ ਵਸੈ ਕਵਨ ਦਰ ਕਹੀਏ, ਦਰਾਂ ਭੀਤਰ ਦਰ ਕਵਨ ਲਹੇ, ਜਿਸ ਦਰ ਕਾਰਨ ਫਿਰਾਂ ਉਦਾਸੀ, ਸੋ ਦਰ ਕੋਈ ਆਏ ਕਹੇ। ਸਾਰੇ ਘਰਾਂ ਤੋਂ ਉਦਾਸ ਹੋ ਕੇ, ਸਾਰੇ ਦਰਾਂ ਤੋਂ ਉਦਾਸ ਹੋ ਕੇ, ਨਿਰਾਸ਼ ਹੋ ਕੇ ਜਿਸ ਦਰ ਦੀ ਮੈਂ ਤਲਾਸ਼ ਕਰ ਰਿਹਾ ਕੋਈ ਤੇ ਦੱਸੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਮਨ ਕਿਧਰੇ ਵੀ ਚਲਾ ਜਾਏ ਨਹੀਂ ਟਿਕਦਾ, ਨਹੀਂ ਟਿਕਦਾ। ਕਿਉਂ? ਪਰਦੇਸ ਹੈ। ਅਗਰ ਕਿਧਰੇ ਟਿਕਦਾ ਵੀ ਹੈ ਤੇ ਟਿਕਾਓ ਵਕਤ ਹੀ ਹੁੰਦਾ ਹੈ। ਮਨ ਦੇ ਤਲ ਤੇ ਸਭ ਕੁਝ ਪੁਰਾਣਾ ਹੋ ਜਾਂਦਾ ਹੈ, ਕਿਉਂਕਿ ਮਨ ਬੜਾ ਤੀਕਸ਼ਣ ਗਤੀ ਨਾਲ ਚੱਲਦਾ ਹੈ। ਸੰਗੀਤ ਦੀ ਧੁਨ ਪੁਰਾਣੀ ਹੋ ਜਾਂਦੀ ਹੈ, ਕਵਿਤਾ ਪੁਰਾਣੀ ਹੋ ਜਾਂਦੀ ਹੈ, ਮਹਿਫਲਾਂ ਪੁਰਾਣੀਆਂ ਹੁੰਦੀਆਂ, ਮਨੋਰੰਜਨ ਦੇ ਸਾਧਨ ਪੁਰਾਣੇ ਹੋ ਜਾਂਦੇ ਨੇ, ਯਾਰ ਦੋਸਤ ਪੁਰਾਣੇ ਹੋ ਜਾਂਦੇ ਨੇ, ਘਰ ਪੁਰਾਣਾ ਹੋ ਜਾਂਦਾ ਹੈ, ਫੈਸ਼ਨ ਪੁਰਾਣੇ ਹੋ ਜਾਂਦੇ ਨੇ, ਸਭ ਕੁਝ ਪੁਰਾਣਾ ਹੋ ਜਾਂਦਾ ਹੈ। ਤੇ ਪੁਰਾਣੇ ਨਾਲ ਮਨ ਸਹਿਮਤ ਨਹੀਂ, ਪੁਰਾਣੀ ਥਾਂ ਤੇ ਮਨ ਟਿਕਦਾ ਨਹੀਂ। ਤੇ ਬੜੇ ਧਿਆਨ ਨਾਲ ਸੁਣਨਾ, ਨਵੇਂ ਤੇ ਪੁਰਾਣੇ ਦੇ ਵਿੱਚ ਫਾਸਲਾ ਕਿੰਨਾ ਹੈ। ਜੋ ਨਹੀਂ ਵੇਖਿਆ ਨਵਾਂ ਹੈ, ਵੇਖਦਿਆਂ ਹੀ ਪੁਰਾਣਾ ਹੋ ਗਿਆ। ਜੋ ਨਹੀਂ ਹੰਢਾਇਆ ਨਵਾਂ ਹੈ, ਹੰਢਾਉਂਦਿਆਂ ਹੀ ਪੁਰਾਣਾ ਹੋ ਗਿਆ। ਜੋ ਨਹੀਂ ਸੁਣਿਆ ਨਵਾਂ ਹੈ, ਸੁਣਦਿਆਂ ਹੀ ਪੁਰਾਣਾ ਹੋ ਗਿਆ। ਤੋ ਮਨ ਟਿਕਦਾ ਨਹੀਂ, ਕਿਧਰੇ ਵੀ ਨਹੀਂ ਟਿਕਦਾ। ਸਾਰੀ ਜ਼ਿੰਦਗੀ ਮਨੁੱਖ ਚੇਂਜਸ ਕਰਦਾ ਰਹਿੰਦਾ ਹੈ, ਮਕਾਨ ਬਦਲ ਲਈਏ, ਕੁਛ ਐਸੇ ਵੀ ਨੇ ਕਾਰੋਬਾਰ ਬਦਲ ਲਈਏ, ਫੈਸ਼ਨ ਬਦਲ ਲਈਏ, ਸੰਗੀਤ ਦੀ ਧੁਨ ਬਦਲੀ ਹੋਈ ਸੁਣੀ ਹੈ, ਕੋਈ ਬਦਲੀ ਹੋਈ ਕਵਿਤਾ ਸੁਣੀ ਹੈ, ਕੋਈ ਬਦਲਿਆ ਹੋਇਆ ਫੈਸ਼ਨ ਹੰਢਾਈਏ, ਕੋਈ ਬਦਲੇ ਹੋਏ ਮਨੋਰੰਜਨ ਦੇ ਸਾਧਨ ਵੇਖੀਏ। ਪਰ ਮੈਂ ਫਿਰ ਅਰਜ਼ ਕਰਾਂ, ਜੋ ਨਹੀਂ ਵੇਖਿਆ ਨਵਾਂ ਹੈ, ਵੇਖਦਿਆਂ ਹੀ ਪੁਰਾਣਾ ਹੋ ਗਿਆ। ਜੋ ਨਹੀਂ ਸੁਣਿਆ ਨਵਾਂ ਹੈ, ਸੁਣਦਿਆਂ ਹੀ ਪੁਰਾਣਾ ਹੋ ਗਿਆ। ਪੁਰਾਣਾ ਬੇਰਸ ਹੋ ਜਾਂਦਾ ਹੈ। ਜੈਸੇ ਇੱਕ ਨਿੱਕਾ ਜਿਹਾ ਮੈਂ ਉਦਾਹਰਣ ਦਿਆਂ ਤੇ ਮੈਂ ਅੱਗੇ ਚਲਾਂ। ਕੋਈ ਕਵੀ ਕਿਤਨਾ ਮਹਾਨ ਹੋਵੇ ਤੇ ਉਹਦੀ ਰਚਨਾ, ਉਹਦੀ ਕਵਿਤਾ ਵੀ ਮਹਾਨ ਹੋਵੇ, ਤੇ ਉਹ ਤੁਹਾਨੂੰ ਸੁਣਾਏ, ਤੁਹਾਨੂੰ ਬੜਾ ਰਸ ਆ ਜਾਏ, ਤੇ ਤੁਹਾਡੇ ਰਸ ਨੂੰ ਵੇਖ ਕੇ ਹੁਣ ਉਹ ਇਹ ਆਖ ਦੇਵੇ ਕਿ ਮੈਂ ਹੁਣ ਇੱਕ ਦਫਾ ਤੁਹਾਨੂੰ ਫਿਰ ਸੁਣਾਉਣ ਲੱਗਾ, ਤੋ ਸਮਝ ਲੈਣਾ ਅੱਧਾ ਰਸ ਖੋ ਗਿਆ, ਖੋ ਗਿਆ, ਰਹੇਗਾ ਪਰ ਅੱਧਾ ਰਸ। ਤੇ ਜੇ ਉਹ ਕਵੀ ਹੁਣ ਕਹਿ ਦੇਵੇ ਮੈਂ ਤੁਹਾਨੂੰ ਹੁਣ ਤੀਜੀ ਦਫਾ ਸੁਣਾਉਣ ਲੱਗਾ, ਤੋ ਸਮਝ ਲੈਣਾ ਸਿਰਫ ਦੋ ਤਿੰਨ ਫੀਸਦੀ, ਦੋ ਤਿੰਨ ਪ੍ਰਤੀਸ਼ਤ ਰਸ ਰਹਿ ਗਿਆ, ਸਭ ਖੋ ਗਿਆ, ਸਭ ਖੋ ਗਿਆ। ਤੇ ਜੇ ਉਹ ਕਵੀ ਆਖ ਦੇਵੇ ਮੈਂ ਹੁਣ ਤੁਹਾਨੂੰ ਚੌਥੀ ਦਫਾ ਸੁਣਾਉਣ ਲੱਗਾ, ਤੇ ਸਰੋਤੇ ਸਮਝਣਗੇ ਇਹਦਾ ਦਿਮਾਗ ਕਿਧਰੇ ਹਿੱਲਿਆ ਤੇ ਨਹੀਂ, ਪਾਗਲ ਤੇ ਨਹੀਂ, ਹੱਦ ਹੋ ਗਈ, ਪਹਿਲੀ ਦਫਾ ਸੁਣਾਈ ਤੇ ਮਹਾਨ ਸਿਆਣਾ ਲੱਗਿਆ, ਤੇ ਹੁਣ ਚੌਥੀ ਦਫਾ ਸੁਣਨ ਲੱਗਿਆ ਤੇ ਮਹਾਨ ਮੂਰਖ ਲੱਗਦਾ ਹੈ। ਕਿਉਂ? ਪਹਿਲੀ ਦਫਾ ਸੁਣਾਇਆ ਤਾਂ ਨਹੀਂ ਸੁਣਿਆ ਸੀ, ਨਵੀਂ ਸੀ। ਚੌਥੀ ਦਫਾ ਸੁਣਾਉਣ ਲੱਗਾ ਪੁਰਾਣੀ ਹੋ ਗਈ। ਤੇ ਜੇ ਕਿਧਰੇ ਉਹ ਜ਼ਿੱਦ ਕਰੇ ਮੈਂ ਹੁਣ ਤੁਹਾਨੂੰ ਪੰਜਵੀਂ ਦਫਾ ਸੁਣਾਉਣ ਲੱਗਾ, ਤੇ ਸਰੋਤੇ ਕਹਿਣਗੇ ਦੀਵਾਰਾਂ ਨੂੰ ਸੁਣਾ, ਅਸੀਂ ਚੱਲੇ ਹਾਂ, ਅਸੀਂ ਚੱਲੇ ਹਾਂ। ਜੋ ਨਹੀਂ ਸੁਣਿਆ ਨਵਾਂ ਹੈ, ਸੁਣਦਿਆਂ ਹੀ ਪੁਰਾਣਾ ਹੋ ਗਿਆ। ਜੋ ਨਹੀਂ ਵੇਖਿਆ ਨਵਾਂ ਹੈ, ਵੇਖਦਿਆਂ ਹੀ ਪੁਰਾਣਾ ਹੋ ਗਿਆ। ਜੋ ਨਹੀਂ ਹੰਢਾਇਆ ਨਵਾਂ ਹੈ, ਹੰਢਾਉਂਦਿਆਂ ਹੀ ਪੁਰਾਣਾ ਹੋ ਗਿਆ। ਇਸ ਵਾਸਤੇ ਮਨ ਕਿਧਰੇ ਵੀ ਨਹੀਂ ਟਿਕਦਾ। ਕਿਉਂ? ਮਨ ਦੇ ਤਲ ਤੇ ਸਭ ਕੁਝ ਪੁਰਾਣਾ ਹੋ ਜਾਂਦਾ ਹੈ। ਮਹਿਫਲਾਂ ਪੁਰਾਣੀਆਂ ਹੋ ਜਾਂਦੀਆਂ ਨੇ, ਯਾਰ ਦੋਸਤ ਪੁਰਾਣੇ ਹੋ ਜਾਂਦੇ ਨੇ, ਗੁਸਤਾਖੀ ਮਾਫ, ਪਰਿਵਾਰ ਪੁਰਾਣੇ ਹੋ ਜਾਂਦੇ ਨੇ, ਘਰ ਬਾਰ ਪੁਰਾਣੇ ਹੋ ਜਾਂਦੇ ਨੇ, ਸੈਰ ਤਫਰੀਹ ਦੇ ਸਾਧਨ ਪੁਰਾਣੇ ਹੋ ਜਾਂਦੇ ਨੇ। ਪੁਰਾਣੇ 'ਚ ਮਨ ਲੱਗਦਾ ਨਹੀਂ, ਟਿਕਦਾ ਨਹੀਂ।